ਇਹ ਬੇਹੱਦ ਜ਼ਰੂਰੀ ਮਾਮਲਾ ਹੈ। ਪੰਜਾਬ ਜਿਹੜਾ ਉਹ ਬਹੁਤ ਖਤਰਨਾਕ ਤੇ ਆਪਣੀ ਹੋਂਦ ਦੀ ਲੜਾਈ ਲੜ ਰਿਹਾ ਤੇ ਉਹਦੇ ਚੋਂ ਨਿਕਲ ਰਿਹਾ, ਚਾਹੇ ਉਹ ਗੰਧਲੇ ਪਾਣੀ ਦਾ ਸਵਾਲ ਹੋਵੇ। ਇੱਕ ਗੱਲ ਜ਼ਰੂਰ ਪੰਜਾਬ ਦੇ ਲੋਕਾਂ ਨੂੰ, ਆ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਕੱਲ੍ਹ ਤੋਂ ਹੋ ਰਿਹਾ, ਆਪੋਜੀਸ਼ਨ ਵੀ ਇਹ ਮੁੱਦਾ ਉਠਾਊਗੀ ਜਾਂ ਨਹੀਂ ਉਠਾਊਗੀ ਮੈਨੂੰ ਨਹੀਂ ਪਤਾ, ਕਿਉਂਕਿ ਇੱਕ ਅੰਡਰ ਹੈਂਡ ਐਗਰੀਮੈਂਟ ਜਿਹਾ ਲੱਗਦਾ। ਜਿਹੜਾ ਪ੍ਰੀਜ਼ਰਵੇਸ਼ਨ ਵਾਟਰ ਪ੍ਰੀਜ਼ਰਵੇਸ਼ਨ ਐਕਟ ਉੱਨੀ ਸੌ ਚੁਹੱਤਰ ਹੈ, ਉਹਦੇ ਵਿੱਚ ਅਮੈਂਡਮੈਂਟ ਕੀਤੀ ਹੈ, ਬਹੁਤ ਖਤਰਨਾਕ ਹੈ। ਇਹਨੂੰ ਘੱਟੋ ਘੱਟ ਪਾਸ ਹੋਣ ਤੋਂ ਰੋਕਿਆ ਜਾਣਾ ਚਾਹੀਦਾ ਪੰਜਾਬ ਦੀ ਅਸੈਂਬਲੀ ਦੇ ਵਿੱਚ। ਕੇਂਦਰ ਸਰਕਾਰ ਨੇ ਕਰਤਾ, ਉਹ ਕੀ ਕਹਿੰਦਾ, ਉਹ ਪਹਿਲਾਂ ਵੀ ਇਸੇ ਪਲੇਟਫਾਰਮ ਤੋਂ ਇਹਦੇ ਤੇ ਗੱਲ ਕੀਤੀ ਹੈ। ਉਹ ਇਹ ਕਹਿੰਦਾ ਕਿ ਜਿਹੜਾ ਚੁਹੱਤਰ ਦਾ ਐਕਟ ਸੀ, ਉਹ ਕਹਿੰਦਾ ਸੀ ਕਿ ਜਿਹੜਾ ਵੀ ਬੰਦਾ ਕੋਈ ਉਦਯੋਗਪਤੀ ਹੋਵੇ, ਕੋਈ ਮਿਊਨਿਸਪੈਲਿਟੀ ਹੋਵੇ, ਕੋਈ ਬੰਦਾ ਵੀ ਹੋਵੇ, ਜਿਹੜਾ ਦਰਿਆਵਾਂ ਦਾ ਤੇ ਧਰਤੀ ਹੇਠਲਾ ਪਾਣੀ ਪੋਲਿਊਟ ਕਰੂਗਾ, ਇਹਨਾਂ ਨੂੰ ਪ੍ਰਦੂਸ਼ਿਤ ਕਰੂਗਾ, ਉਹਨਾਂ ਨੂੰ ਜੁਰਮਾਨੇ ਦੇ ਨਾਲ ਨਾਲ ਬਾਰਾਂ ਤੋਂ ਲੈ ਕੇ ਬਾਰਾਂ ਮਹੀਨੇ ਤੋਂ ਲੈ ਕੇ ਛੇ ਸਾਲ ਤੱਕ ਦੀ ਸਜ਼ਾ ਹੋ ਸਕਦੀ। ਹੁਣ ਕਰਨ ਕੀ ਜਾ ਰਹੇ ਨੇ, ਜਿਹੜੀ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ, ਉਹ ਕਹਿੰਦੇ ਨੇ ਕਿ ਇਹ ਡੀਕ੍ਰਿਮੀਨਲਾਈਜ਼ ਕਰਤਾ, ਹੁਣ ਇਹ ਅਪਰਾਧ ਨਹੀਂ ਗਿਣਿਆ ਜਾਊਗਾ। ਤੇ ਅਪਰਾਧ ਨਹੀਂ ਗਿਣਿਆ ਜਾਊਗਾ ਤਾਂ ਜਿਹੜਾ ਬੁੱਢੇ ਨਾਲੇ ਦਾ ਮਾਲਵੇ ਦੇ ਵਿੱਚ ਕੈਂਸਰ ਬਣਦਾ ਟੋਟਲ ਪਾਣੀ ਹੈ ਤੇ ਰਾਜਸਥਾਨ ਤੱਕ ਜਾਂਦਾ, ਜਿਹੜੇ ਉਹ ਲੋਕ ਲੜਦੇ ਨੇ, ਅੱਗੇ ਘੱਟੋ ਘੱਟ ਇੱਕ ਆਧਾਰ ਤੇ ਤਾਂ ਲੜਦੇ ਸੀ ਕਿ ਤੁਸੀਂ ਕਾਨੂੰਨੀ ਕਾਰਵਾਈ ਕਰੋ। ਕਾਨੂੰਨੀ ਵਾਰ ਕਾਰਵਾਈ ਕਿਉਂ ਨਹੀਂ ਕਹਿੰਦੇ? ਜੇ ਜੀਰਾ ਫੈਕਟਰੀ ਦੇ ਬੰਦੇ ਜਿਹੜੇ ਦੋ ਸਾਲ ਤੋਂ ਬੈਠੇ ਨੇ ਪੰਤਾਲੀ ਪਿੰਡ, ਜਿਨ੍ਹਾਂ ਦੀਆਂ ਜ਼ਿੰਦਗੀਆਂ ਪ੍ਰਭਾਵਿਤ ਹੋ ਰਹੀਆਂ ਨੇ, ਮੱਝਾਂ ਤੱਕ ਤੇ ਅਸਰ ਪੈ ਰਿਹਾ, ਜੇ ਉਹ ਲੜ ਰਹੇ ਸੀ ਤਾਂ ਉਹਨਾਂ ਕੋਲ ਇੱਕ ਟੂਲ ਸੀ ਕਿ ਆਹ ਕਾਨੂੰਨ ਹੈ, ਤੁਸੀਂ ਕਾਨੂੰਨ ਦੇ ਮੁਤਾਬਕ ਕੰਮ ਨਹੀਂ ਕਰਦੇ। ਉਹ ਕਹਿੰਦੇ ਆਪਾਂ ਕਾਨੂੰਨ ਹੀ ਬਦਲ ਦਿੰਦੇ। ਹੁਣ ਕੱਲਾ ਜੁਰਮਾਨਾ ਕਰਤਾ, ਸਜ਼ਾ ਖਤਮ ਕਰਤੀ। ਤੇ ਜੇ ਸਜ਼ਾ ਖਤਮ ਹੋ ਗਈ ਤਾਂ ਤੁਸੀਂ ਲੜੋਗੇ ਕਾਹਦੇ ਲਿਹਾਜ਼ ਦੇ ਨਾਲ? ਲੜਨ ਦਾ ਤੁਹਾਡਾ ਇੱਕ ਹਥਿਆਰ ਵੀ ਖਤਮ ਹੋ ਰਿਹਾ ਆਉਣ ਵਾਲੇ ਦਿਨਾਂ 'ਚ। ਚਾਹੀਦਾ ਇਹ ਸੀ ਕਿ ਸਰਕਾਰਾਂ ਜ਼ਿਆਦਾ ਸਿਆਣੀਆਂ ਤੇ ਜ਼ਿਆਦਾ ਮੈਚੁਰ ਹੁੰਦੀਆਂ ਇਹਨਾਂ ਮਾਮਲਿਆਂ 'ਤੇ ਕਿ ਭਾਈ ਸਾਹਿਬ ਪਾਣੀ ਗੰਦਾ ਕਰਨ ਦਾ ਹੱਕ ਅਸੀਂ ਨਹੀਂ ਦਿੰਦੇ ਕਿਸੇ ਨੂੰ, ਸਾਫ਼ ਪਾਣੀ ਤੋਂ ਬਿਨਾਂ ਗੰਧਲਾ ਪਾਣੀ ਪਾਇਆ ਨਹੀਂ ਜਾ ਸਕਦਾ, ਸਗੋਂ ਸਜ਼ਾ ਅਸੀਂ ਸਖਤ ਕਰਾਂਗੇ ਜੇ ਬੰਦੇ ਫਿਰ ਨਹੀਂ ਮੰਨਦੇ। ਪਰ ਉਹਨਾਂ ਨੇ ਇਸ ਕਿਸੇ ਗੱਲ ਨੂੰ ਨਹੀਂ ਮੰਨਿਆ। ਇਹ ਬਹੁਤ ਲੋਕਾਂ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ। ਜੇ ਇਹ ਸਵਾਲ ਵੀ ਤੁਹਾਨੂੰ ਨਹੀਂ ਝੰਜੋੜਦਾ, ਇਹ ਸਵਾਲ ਵੀ ਤੁਹਾਨੂੰ ਨਹੀਂ ਪ੍ਰਭਾਵਿਤ ਕਰਦਾ ਕਿਸੇ ਵੀ ਰੂਪ ਦੇ ਵਿੱਚ, ਤਾਂ ਆਉਣ ਵਾਲੇ ਦਿਨਾਂ 'ਚ ਤੁਸੀਂ ਆਪਣੇ ਬੱਚਿਆਂ ਦੀ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਕਿਹੋ ਜਿਹੀ ਛੱਡ ਕੇ ਜਾਓਗੇ? ਇਤਿਹਾਸ ਲਿਖਿਆ ਹੀ ਜਾਂਦਾ ਤੇ ਇਤਿਹਾਸ ਕਿਸੇ ਨਾਲ ਬਹੁਤ ਜ਼ਿਆਦਾ ਨਰਮੀ ਨਾਲ ਪੇਸ਼ ਨਹੀਂ ਆਉਂਦਾ, ਬਹੁਤ ਨਿਰਦਈ ਤਰੀਕੇ ਦੇ ਨਾਲ ਕੋਟ ਕੀਤਾ ਜਾਂਦਾ। ਉਹ ਕਿਹਾ ਜਾਏਗਾ ਕਿ ਇਸ ਜ਼ਮਾਨੇ ਦੇ ਜਿਹੜੇ ਜਿਉਂਦੇ ਲੋਕ ਸੀ, ਉਹਨਾਂ ਕੋਲ ਸਮਝ ਵੀ ਨਹੀਂ ਸੀ ਤੇ ਉਹਨਾਂ ਕੋਲ ਦਲੇਰੀ ਵੀ ਨਹੀਂ ਸੀ। ਦੋਨਾਂ ਤੋਂ ਸੱਖਣਾ ਸਮਾਜ ਪਸ਼ੂਆਂ ਦੀ ਜ਼ਿੰਦਗੀ ਜਿਉ ਕੇ ਚਲਾ ਗਿਆ। ਇਸੇ ਕਰਕੇ ਆਵਾਜ਼ ਨਹੀਂ ਉਠਾਈ, ਰੈਜ਼ਿਸਟੈਂਸ ਦੀ ਮੂਵਮੈਂਟ ਨਹੀਂ ਬਣੀ। ਇਹ ਬੇਹੱਦ ਨਾਜ਼ੁਕ ਦੌਰ ਹੈ। ਇਸ ਬੇਹੱਦ ਨਾਜ਼ੁਕ ਦੌਰ ਦੇ ਵਿੱਚ ਜੇਕਰ ਪੰਜਾਬ ਬੋਲੇਗਾ ਤਾਂ ਕੁਝ ਬਚ ਜੂਗਾ,